ਹੁਸ਼ਿਆਰਪੁਰ 'ਚ ਬੀਜੇਪੀ ਲੀਡਰ ਤਿਕਸ਼ਨ ਸੂਦ ਦੇ ਘਰ ਬਾਹਰ ਗੋਹਾ ਸੁੱਟਣ ਦੇ ਕੇਸ ਵਿੱਚੋਂ ਧਾਰਾ ਤਿੰਨ ਸੌ ਸੱਤ ਹਟਾਉਣ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਹੁਕਮ ਜਾਰੀ ਕਰ ਦਿੱਤੇ ਹੈ। ਇਸ ਤੋਂ ਇਲਾਵਾ ਐਫ ਆਈ ਆਰ ਦਰਜ ਕਰਨ ਵਾਲੇ ਐਸ ਐਚ ਓ ਨੂੰ ਵੀ ਹਟਾ ਦਿੱਤਾ ਗਿਆ ਹੈ। ਇਹ ਮਾਮਲਾ ਹੁਸ਼ਿਆਰਪੁਰ ਸਿਟੀ ਥਾਣੇ 'ਚ ਦਰਜ ਕੀਤਾ ਗਿਆ ਸੀ। ਕੈਪਟਨ ਅਮਰਿੰਦਰ ਸਿੰਘ ਮੁਤਾਬਕ ਇਸ ਘਟਨਾ ਵਿੱਚ ਕਤਲ ਦੀ ਕੋਸ਼ਿਸ਼ ਦੀ ਧਾਰਾ।
एक गार्ड ट्रक ट्रक ट्रैक्टर आ रहा था और वो घूम गया टुवर्ड्स जहाँ उनकी बीजेपी लीडर के का घर था और उसके सामने चौकीदार था या कोई और था, वो लिट गया और उसको आगे जाने नहीं देना चाह रहे थे। तो उसमें से ट्रैक्टर रुक गया, उनको ऊपर नहीं चढ़ा, रुक गया। एंड उसी जब उसको उठा के साइड में कर दिया उन्होंने, वो डंप कर दिया। जो एस एच ओ था वहाँ, I think उसको he should have उसको देखना चाहिए था कि this is not attempt to murder case, this is just law and order matter of other, and he should have put जो चार्जेस लगते हैं उस पर लगाना चाहिए, but not attempt to murder. और हमने उसके बाद हमने एक एस I T बिठाई, उन उन्होंने हम जो अब उस अग्री किया कि गलत हो गई बात और वो तीन सौ सात तो उन्होंने निकाल दिया, so that has been out. लेकिन S H O should have acted more responsible, therefore I am transferring this S H O को, उसको मैं उधर से मूव कर रहा हूँ ताकि कोई, कोई we put a responsible person there, ताकि ऐसी बातें ना हो। My job is law and order, एक बात मैं आपको कह देता हूँ।
ਉਧਰ ਤਿਕਸ਼ਨ ਸੂਦ ਨੇ ਕੈਪਟਨ ਦੀ ਇਸ ਕਾਰਵਾਈ ਤੇ ਸਵਾਲ ਖੜ੍ਹੇ ਕੀਤੇ ਹੈ।
ਮੈਂ ਕੀ ਕਹਿਣਾ ਜੀ, ਕੈਪਟਨ ਸਾਹਿਬ ਕੀ ਕਹਿੰਦੇ ਆ, ਸਾਰਾ ਖੇਲ ਇਹ ਰਚਿਆ ਪੰਜਾਬ 'ਚ ਉਹਨਾਂ ਦਾ ਆ ਤੇ ਉਹਨਾਂ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਇਸ ਅੱਗ ਨਾਲ ਖੇਲਣਾ ਨਹੀਂ ਚਾਹੀਦਾ, ਆਪਣੇ ਹੱਥ ਵੀ ਜਲਦੇ ਹੁੰਦੇ। ਅੱਗੇ ਪੰਜਾਬ ਨੇ ਸੰਤਾਪ ਹੋ ਗਿਆ। ਜਿੱਥੇ ਤੱਕ ਇਹ ਕਹਿਣ ਦੀ ਗੱਲ ਹੈਗੀ ਆ ਕਿ ਧਾਰਾ ਤਿੰਨ ਸੌ ਸੱਤ ਤੋੜਤੀ ਜਾਂ ਹੋਰ, ਅਸੀਂ ਤਾਂ ਕੋਈ ਧਾਰਾ ਮੰਗੀ ਨਹੀਂ ਸੀਗੀ। ਸਾਡੇ ਤਾਂ ਜਿਹੜਾ ਉਸ ਵੇਲੇ ਮੇਰੇ ਬਚਾਅ ਤੇ ਕਾਰਿਆਕਰਤਾ ਆਇਆ, ਉਹਨੇ ਬਿਆਨ ਦਿੱਤਾ, ਇਹਨਾਂ ਨੇ ਪੁਲਿਸ ਨੇ ਸਾਰੀਆਂ ਉਹ ਜਿਹੜੀਆਂ ਉੱਥੇ ਦੀਆਂ ਉਹ ਆਪਣੇ ਨਾਲ ਉਹ ਵੀ ਲਿਆ ਸੀਗੇ, ਇੱਕ ਪ੍ਰੈਸ ਵਾਲਾ ਬੰਦਾ ਸੀ, ਪਤਾ ਨਹੀਂ ਕੌਣ ਸੀ, ਹੋਰ ਵੀਡੀਓ ਖੰਗਾਲ ਕੇ ਦੇਖ ਕੇ ਸੈਟੀਸਫਾਈਡ ਹੋ ਕੇ ਐਫ ਆਈ ਆਰ ਜਿਹੜੀ ਹੈਗੀ ਆ ਉਹਨੂੰ ਨੋਟ ਕੀਤੀ ਸੀਗੀ। ਆਪੇ ਤੋੜੀ ਜਾਂਦੇ, ਆਪੇ ਲਾਈ ਜਾਂਦੇ ਹੈਗੇ ਆ। ਬਾਕੀ ਕਾਨੂੰਨ ਹੈਗਾ, ਆਪੇ ਕਾਨੂੰਨ ਆਪਣਾ ਕੰਮ ਕਰੂਗਾ, ਪਰ ਗਵਰਨਮੈਂਟ ਨੇ ਜੇ ਧਾਰਾ ਤੋੜੀ ਆ, ਘੱਟ ਤੋਂ ਘੱਟ ਮੈਂ ਸਮਝਦਾ ਕੈਪਟਨ ਸਾਹਿਬ ਦਾ ਬਿਆਨ ਦੇਣਾ ਹੀ ਇਹ ਸਾਬਤ ਕਰਦਾ ਆ ਕਿ ਸਰਕਾਰ ਇਹ ਸਾਰੇ ਖੇਲ 'ਚ ਕਿੰਨੀ ਇਨਵੋਲਵਡ ਆ।
ਇਹ ਘਟਨਾ ਇੱਕ ਜਨਵਰੀ ਦੀ ਹੈ। ਖੇਤੀ ਕਾਨੂੰਨ ਦੇ ਖਿਲਾਫ ਸੰਘਰਸ਼ ਕਰ ਰਹੀਆਂ ਕਿਸਾਨ ਜਥੇਬੰਦੀਆਂ ਪ੍ਰਤੀ ਬੀਜੇਪੀ ਲੀਡਰ ਅਤੇ ਸਾਬਕਾ ਕੈਬਨਿਟ ਮੰਤਰੀ ਤਿਕਸ਼ਨ ਸੂਦ ਵੱਲੋਂ ਬਿਆਨਬਾਜ਼ੀ ਕੀਤੇ ਜਾਣ ਦੇ ਵਿਰੋਧ ਵਿੱਚ ਕਿਸਾਨਾਂ ਨੇ ਮੰਤਰੀ ਦੇ ਘਰ ਬਾਹਰ ਗੋਹਾ ਸੁੱਟਿਆ ਸੀ। ਇਸ ਦੌਰਾਨ ਭਾਰਤੀ ਜਨਤਾ ਪਾਰਟੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਸਾਬਕਾ ਮੰਤਰੀ ਤਿਕਸ਼ਨ ਸੂਦ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਸੀ। ਮੌਕੇ ਤੇ ਮੌਜੂਦ ਬੀਜੇਪੀ ਸਮਰਥਕਾਂ ਅਤੇ ਕਿਸਾਨਾਂ ਵਿਚਾਲੇ ਹਲਕੀ ਝੜਪ ਵੀ ਹੋਈ ਸੀ।
ਇਸ ਤੋਂ ਬਾਅਦ ਪੁਲਿਸ ਨੇ ਧਾਰਾ ਤਿੰਨ ਸੌ ਸੱਤ ਤਹਿਤ ਪਰਚਾ ਦਰਜ ਕੀਤਾ। ਐਫ ਆਈ ਆਰ ਵਿੱਚ ਧਾਰਾ ਤਿੰਨ ਸੌ ਸੱਤ ਸਮੇਤ ਚਾਰ ਸੌ ਬਵੰਜਾ, ਪੰਜ ਸੌ ਛੇ, ਤਿੰਨ ਸੌ ਤੇਈ, ਇੱਕ ਸੌ ਅਠਤਾਲੀ ਅਤੇ ਇੱਕ ਸੌ ਉਣੰਜਾ ਜੋੜੀਆਂ ਗਈਆਂ, ਜਿਸ ਤੋਂ ਬਾਅਦ ਚਾਰ ਜਨਵਰੀ ਨੂੰ ਕਿਸਾਨ ਜਥੇਬੰਦੀਆਂ ਨੇ ਹੁਸ਼ਿਆਰਪੁਰ ਦੀ ਮਿੰਨੀ ਸੈਕਟਰੀਏਟ ਬਾਹਰ ਪ੍ਰਦਰਸ਼ਨ ਕੀਤਾ। ਹਾਲਾਂਕਿ ਪੁਲਿਸ ਨੇ ਮਾਮਲੇ ਦੀ ਜਾਂਚ ਲਈ ਐਸਆਈਟੀ ਬਣਾ ਦਿੱਤੀ ਸੀ, ਪਰ ਅੱਜ ਮੁੱਖ ਮੰਤਰੀ Captain Amarinder ਸਿੰਘ ਨੇ ਇਸ ਕੇਸ ਵਿੱਚੋਂ ਧਾਰਾ ਤਿੰਨ ਸੌ ਸੱਤ ਨੂੰ ਹਟਾਉਣ ਦੇ ਹੁਕਮ ਜਾਰੀ ਕਰ ਦਿੱਤੇ ਨੇ।